ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਵੇਰੇ ਸਵੇਰੇ ਚਲੋ ਜੀ ਆਪਾਂ ਵੀਡੀਓ ਬਣਾਉਣ ਦੇ ਮੂਡ 'ਚ। ਅੱਜ ਦੇਖਦੇ ਹਾਂ ਬੇਬੇ ਕੀ ਕਰਦੀ ਆ, ਕੋਠੇ ਤੇ ਗਈ ਆ। ਮੈਨੂੰ ਲੱਗਦਾ ਵੀ ਅੱਜ ਉਹ ਸਾਗ ਦੀ ਤਿਆਰੀ 'ਚ ਆ। ਮੈਨੂੰ ਲੱਗਦਾ ਵੀ ਉਹ ਸਵੇਰੇ ਕਹਿੰਦੀ ਵੀ ਸਾਗ ਬਣਾਉਣਾ ਹੈ। ਅੱਜ ਆਪਾਂ ਦੇਖਦੇ ਹਾਂ ਬੇਬੇ ਨੂੰ ਵੀ ਕੀ ਕਰਦੀ ਆ।
ਬਿੱਲੂ, ਮੈਂ ਪਤਾ ਨੀ ਕਿਹੜਾ ਮੁੱਕਾ ਆ ਗਈ।
ਲਓ ਜੀ, ਹਾਂ, ਬੇਬੇ ਨੂੰ ਬਿਲਡ ਹੋ ਗਈ।
ਮੈਂ ਕਿਹਾ
ਮੈਨੂੰ ਲੱਗਦਾ ਵੀ ਬੇਬੇ ਨੂੰ ਸੁਣ ਬਿਲਡ ਹੋ ਚੁੱਕੀ ਹੈ।
ਹਾਂ, ਮੈਂ ਕਿਹਾ ਕਿ ਥੱਲੇ ਆ, ਮੈਂ ਕਿਹਾ ਨਾ ਬਣਾਈ ਬੈਠੀ ਆ।
ਲਓ ਜੀ ਬੇਬੇ, ਇਹ ਲਓ ਜੀ, ਤੁਸੀਂ ਕੀ ਕਹੋਗੇ? ਬੇਬੇ ਪਾਈ ਆਪਾਂ ਰੰਗੀ ਹੱਥੀ ਫੜ ਲਈ ਸਬਜ਼ੀਆਂ ਦਾ ਦੁਸ਼ਮਣ ਸਾਗ ਫੇਰ ਅੱਜ। ਬੇਬੇ ਸਤਿ ਸ੍ਰੀ ਅਕਾਲ।
ਹਾਂ।
ਹਾਂਜੀ, ਆਪਾਂ ਹਰ ਟਾਈਮ ਹਰ ਟਾਈਮ ਜਦੋਂ ਮਰਜ਼ੀ ਦੇਖ ਲਓ, ਤੁਸੀਂ ਹਰਿਆਲੀ ਦੇ ਕੋਲ ਬੈਠੇ ਹੁੰਦੇ ਹੋ।
ਹੂੰ। ਮੈਨੂੰ ਵਧੀਆ ਲੱਗਦੀ ਹੈ ਹਰਿਆਲੀ, ਵਧੀਆ ਲੱਗਦੀ ਹੈ।
ਹੈਂ? ਤੈਨੂੰ ਵਧੀਆ ਲੱਗਦੀ ਆ?
ਹੂੰ।
ਮੈਂ ਤਾਂ ਸੋਚਦਾ ਵੀ ਅੱਜ ਬੀਬੀ ਕੋਈ ਸਬਜ਼ੀ ਸੁਬਜ਼ੀ ਦੀ ਤਿਆਰੀ ਜਾਂ ਤਾਂ ਸਬਜ਼ੀਆਂ ਦਾ ਦੁਸ਼ਮਣ ਧਰ ਲਿਆ ਸਾਗ।
ਸਬਜ਼ੀਆਂ ਰੋਜ਼ ਹੀ ਖਾਂਦੇ ਹਾਂ ਅਸੀਂ।
ਹੈਂ?
ਰੋਜ਼ ਹੀ ਖਾਂਦੇ ਹਾਂ ਸਬਜ਼ੀਆਂ ਅਸੀਂ।
ਨਾ ਤੈਨੂੰ ਸਾਗ ਨਾਲ ਇੰਨਾ ਉਹ ਹੈ?
ਹਾਂ।
ਮੈਨੂੰ ਲੱਗਦਾ ਵੀ ਤੂੰ ਤਾਂ ਫੇਰ ਸਾਨੂੰ ਕਹੇਂਗੀ ਵੀ ਬੇਬੇ ਸਾਗ ਫੇਰ ਬਸ।
ਨਾ ਬਿੱਲੂ, ਅਸੀਂ ਕਹਿੰਦੇ ਤੂੰ ਸਾਗ ਖਾਈ ਨਾ, ਅਸੀਂ ਆਪੇ ਹੀ ਖਾ ਲਾਂਗੇ ਸਾਗ।
ਹੈਂ?
ਤੂੰ ਨਾ ਖਾਈ ਸਾਗ।
ਨਾ ਇਹ ਤੇਰੇ ਤੇਜ਼ਾਬ ਨਹੀਂ ਬਣਦਾ ਸਾਗ ਨਾਲ?
ਹਾਂ। ਮੇਰੇ ਕਾਹਦੇ ਬਣੇ ਬਣੇ ਤੇਰੇ।
ਉੱਦਾਂ ਤੈਨੂੰ ਮੈਂ ਕੱਲ੍ਹ ਡਾਕਟਰ ਕੋਲ ਲੈ ਕੇ ਗਿਆ, ਉਹ ਕੀ ਕਹਿੰਦੀ ਵੀ ਭਾਈ ਸਤਾ
ਉਹ ਕਹਿੰਦੀ ਤਲੀ ਹੋਈ ਚੀਜ਼ ਨਹੀਂ ਖਾਣੀ, ਜੋ ਕੁਛ ਮਰਜ਼ੀ ਖਾਈ ਜਾ।
ਹਾਂ, ਨਹੀਂ ਫਿਰ ਤੇਰਾ ਬੀ ਪੀ ਵੱਧ ਜਾਂਦਾ ਕਦੇ ਸਾਗ ਨਾ ਕਦੇ ਨਾ, ਕਹਿੰਦੀ ਤੂੰ ਫਿਰ ਤੇਜ਼ਾਬ ਬਣਦਾ ਮੇਰੇ।
ਕੁਛ ਨਹੀਂ ਬਣਦਾ, ਖਾਣਾ ਤਾਂ ਹੈਗਾ ਹੀ ਹੈ, ਮਰਨਾ ਤਾਂ ਇੱਕੇ ਦਿਨ ਹੈ, ਤਾਂ ਕਿਆ ਹੋ ਗਿਆ।
ਨਹੀਂ ਮੈਂ ਫਿਰ ਸਿਆਪਾ ਤਾਂ ਸਾਨੂੰ ਛੇੜੇਗੀ, ਸਾਤੋਂ ਤਾਂ ਚੱਕੀ ਵੀ ਨਹੀਂ ਜਾਣੀ।
ਰੇਲ ਰੇੜਾ ਕਰ ਲਿਓ, ਰੇੜਾ ਕਰ ਲਿਓ।
ਹੈਂ? ਹਾਂ, ਮੈਨੂੰ ਲੱਗਦਾ ਤੂੰ ਕਹੇਂਗੀ ਵੀ ਮੈਨੂੰ ਭੋਗ 'ਤੇ ਵੀ ਸਾਗ ਪਾਓ।
ਸਾਗ ਤਾਂ ਪਾਉਣਾ ਹੀ ਪੈਣਾ, ਮੈਂ ਵੀ ਪਾਇਆ ਸੀਗਾ।
ਬਾਈ ਇਹਦਾ ਸਾਨੂੰ ਨਵਾਂ ਸਿਆਪਾ ਛੇੜ ਕੇ ਜਾਊਗਾ, ਨਹੀਂ ਭੋਗ 'ਤੇ ਵੀ ਸਾਗ ਪਾਇਓ।
ਪਤਾ ਨਹੀਂ ਕਿਹੜਾ ਮੁੱਕਿਆ ਸੀ ਨਾ, ਅਸੀਂ ਪਾਠ ਕਰਾਇਆ ਸੀ ਜਦ ਭਾਈ ਮੈਂ ਸਾਗ ਰਿੰਨ ਲਿਆ ਸੀ।
ਅੱਛਾ, ਹਾਂ।
ਕਹਿੰਦੇ ਤੂੰ ਹੈਗੀ ਸੀ ਰਾਣੀ।
ਮੰਡੀ ਵਾਲਾ ਨਾਨੇ ਦੇ ਬਾਰੇ।
ਆਹੋ, ਇਹ
ਲਓ ਬੇਬੇ ਹੱਡ ਬੀਤੀ ਦੱਸਣ ਲੱਗੀ ਆ ਜੀ।
ਕਹਿੰਦੇ ਅਸੀਂ ਸਾਗ ਧਰ ਲਿਆ।
ਹਾਂਜੀ,
ਭਾਈ ਬਾਬੇ ਨੂੰ ਵੀ ਸਾਗ ਖਿਲਾਇਆ, ਮੈਂ ਕਿਹਾ ਬਾਬੇ ਸਾਗ ਖਾ ਤੂੰ ਬਈ।
ਭੋਗ 'ਤੇ।
ਨਾ ਨਾ, ਪਹਿਲਾਂ ਰਿੰਨ ਕੇ ਅਸੀਂ ਕਿਹਾ ਤੂੰ ਸਾਗ ਖਾ।
ਅੱਛਾ, ਲਓ ਜੀ, ਬੇਬੇ ਦੀ ਸਾਗ ਨਾਲ ਪੂਰੀ ਆੜੀ ਆ।
ਹਾਂ
ਬਾਈ ਵੀਡੀਓ ਨੂੰ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ ਤੁਸੀਂ। ਬਾਈ ਕਮੈਂਟ ਤੇ ਫੋਲੋਅਰ ਨਹੀਂ ਕਰਦੇ ਸਾਡੇ ਚੈਨਲ ਨੂੰ ਮੇਰਾ ਵੀਰ।
ਹਾਂ
ਬੇਬੇ ਤਾਂ ਹੀ ਵੀਡੀਓ ਵਿੱਚ ਬਣਾਉਂਦੀ ਗੁੱਸੇ ਹੋ ਜਾਂਦੀ ਆ ਮੇਰੇ ਨਾਲ, ਹੈ ਨਾ?
ਹਾਂ, ਸਾਡਾ ਕਰਦੇ ਹੀ ਨਹੀਂ ਇਹ ਤਿੰਨ ਤਿੰਨ ਲੁੱਟੋ।
ਆ ਆਪਾਂ ਸਾਫ ਸੁਥਰੀਆਂ ਵੀਡੀਓ ਬਣਾਉਂਦੇ ਆ ਬਾਈ।
ਹਾਂ
ਬੇਬੇ ਕਹਿੰਦੀ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ ਮੇਰਾ ਵੀਰ, ਮੈਂ ਸਾਡੀ ਵੀ ਸਪੋਰਟ ਕਰੋ, ਹੈ ਨਾ?
ਹਾਂ।
ਹਾਂ, ਤਾਂ ਹੀ ਵੀਡੀਓ ਇਹ ਬੇਬੇ ਨੇ ਆਕੜ ਜਾਂਦੀ ਆ, ਕਹਿੰਦੀ ਮੈਂ ਨਹੀਂ ਵੀਡੀਓ ਬਣਾਉਣੀ ਜਾਂ ਕੋਈ ਉਹ ਨਹੀਂ ਕਰਦਾ। ਹੁਣ ਤਾਂ ਅੱਜ ਸਾਗ ਦੀ ਤਿਆਰੀ ਕਰਨ ਲੱਗ ਗਈ ਫਿਰ, ਹੈਂ?
ਹੋਰ ਸਾਗ ਤਾਂ ਹੁਣ ਰਿੰਨਣਾ ਹੀ ਆ ਭਾਈ।
ਇਹ ਤੇਰੇ ਮਨ 'ਚ ਆਇਆ ਕਦੋਂ ਆ? ਸਵੇਰੇ ਆਇਆ ਕਿ ਕੱਲ੍ਹ ਦਾ ਹੀ ਚੱਲਦਾ ਕੰਮ ਇਹ ਵੀ ਸਾਗ ਧਰਨਾ?
ਪਰਸੋਂ ਦਾ।
ਆ ਪਰਸੋਂ ਚੌਥੇ ਦਾ।
ਕੱਲ ਤਾਂ ਤੂੰ ਦਵਾਈ ਲੈ ਕੇ ਆਈ ਆ।
ਪਹਿਲਾਂ ਮੈਂ ਦਵਾਈ ਲੈ ਕੇ ਕੱਲ ਤੁਸੀਂ ਕੱਲ ਤਾਂ ਤੁਸੀਂ ਕਹਿੰਦੇ ਸੀ ਪਰਸੋਂ ਇਹਨਾਂ ਨੂੰ, ਫਿਰ ਮੈਂ ਕਿਹਾ ਚੱਲ ਹੁਣ ਦੇਖਦੇ ਆਂ।
ਕੱਲ ਕੀ ਗੱਲ ਹੋ ਗਈ ਸੀ ਤੈਨੂੰ ਸੱਚ ਉਹ ਦੱਸ ਆਪਣੀ ਹੱਡ ਬੀਤੀ ਤੂੰ। ਨਾ ਕੱਲ ਗੱਲ ਕੀ ਹੋ ਗਈ ਸੀ, ਤੂੰ ਡਾਕਟਰ ਦੇ ਗਈ ਸੀ, ਤੈਨੂੰ ਆਪ ਨੂੰ ਕਿਆ ਕੀ ਮਹਿਸੂਸ ਹੋਇਆ ਤਾ?
ਮੈਨੂੰ ਹਮੇਰ ਆਉਂਦੀ ਸੀ, ਹੋਰ ਕਿਆ।
ਅੱਛਾ, ਘਮੇਰ ਆਉਂਦੀ ਸੀ, ਪਰ ਇਹ ਨਹੀਂ ਛੱਡਣਾ।
ਹੂੰ। ਸਾਗ ਨਹੀਂ ਛੱਡਣਾ।
ਅੱਛਾ,
ਹਾਂ, ਸਾਗ ਛੱਡੇ ਹੋਏ ਕਾਹਦੇ ਜੋਗੇ ਆ?
ਇਹ ਤਾਂ ਨਾਲੇ ਪੰਜਾਬੀਆਂ ਦੀ ਸ਼ਾਨ ਹੈ, ਨਾ? ਲੈ ਬਾਈ, ਸਾਗ ਕਹਿੰਦੇ ਪੰਜਾਬੀਆਂ ਦੀ ਸ਼ਾਨ ਹੈ, ਮੱਕੀ ਦੀ ਰੋਟੀ ਨਾਲੇ ਸਬਜ਼ੀਆਂ ਦਾ ਦੁਸ਼ਮਣ ਹੈ ਇਹ।
ਹੋਰ ਕੀ। ਮੱਕੀ ਦੀ ਹਾਂ, ਸਬਜ਼ੀਆਂ ਦਾ ਦੁਸ਼ਮਣ ਥੋੜ੍ਹਾ ਆ, ਸਬਜ਼ੀਆਂ ਨਹੀਂ ਦਾ ਦੁਸ਼ਮਣ।
ਲਓ ਜੀ। ਹਾਂਜੀ। ਨਹੀਂ, ਕਹਿੰਦੇ ਜਦੋਂ ਸਾਗ ਧਰ ਲੈਂਦੇ ਆ, ਕਹਿੰਦੇ ਤਿੰਨ ਦਿਨ ਸਬਜ਼ੀ ਨਹੀਂ ਵੜਦੀ ਘਰੇ, ਤੜਕ ਤੜਕ ਕੇ ਖਾਂਦੇ ਆ ਇਹਨੂੰ ਇਹ।
ਹਾਂ, ਬਣਦੀ ਆ। ਹੋਰ ਇਹ ਤਾਂ ਖਾਣਾ ਹੀ ਆ।
ਬਾਈ ਕਮੈਂਟ ਕਰਕੇ ਦੱਸਿਓ ਕਿਹਨੂੰ ਸਾਗ ਵਧੀਆ ਲੱਗਦਾ।
ਆਹ ਰਿੰਨ ਕੇ ਅਸੀਂ ਭੇਜ ਦਾਂਗੇ ਇੱਧਰ ਨੂੰ।
ਹੂੰ। ਰਿੰਨ ਕੇ ਭੇਜ ਦਾਂਗੇ। ਬੇਬੇ ਕਹਿੰਦੀ ਭਾਈ ਜਿਹਨੇ ਸਾਗ ਖਾਣਾ ਕਮੈਂਟ ਕਰਕੇ ਦੱਸ ਦਿਓ ਵੀ ਸਾਗ ਦੀ ਕੌਲੀ ਭੇਜ ਦਾਂਗੇ ਭਾਈ। ਪਿੰਡ ਚੜੀ ਤੋਂ, ਪਿੰਡ ਚੜੀ ਤੋਂ ਹੀ ਆ।
ਹਾਂ।
ਅੱਛਾ, ਚਲੋ ਜੀ, ਗਾਹਾਂ ਦੇਖਦੇ ਆ ਕੀ ਚੱਲਦਾ ਪ੍ਰਚਾਰ।
ਨਾ ਰੋਟੀ ਪੱਕਦੀ ਆ।
ਰੋਟੀ ਪੱਕਦੀ ਆ ਜੀ। ਲਓ ਜੀ, ਬਿੜਮੀ ਰੋਟੀ ਆ ਗੀਠੀ ਦੀ। ਇਹ ਪਾਣੀ ਹੱਥੀ ਰੋਟੀ ਕੀ ਕਹਿੰਦੇ ਇਹਨੂੰ ਜੀ?
ਘੀ ਵਾਲੀ।
ਇਹ ਘੀ ਵਾਲੀ ਰੋਟੀ ਆ ਜੀ ਬੇੜਮੀ। ਲਓ ਜੀ, ਆ ਲਓ। ਸਾਡੇ ਤਾਂ ਜੀ ਗੀਠੀ ਦੀ ਚੱਲਦਾ ਰੋਟੀ ਪਾਣੀ, ਅਸੀਂ ਨਹੀਂ ਗੈਸ ਦੀ ਘੱਟ ਖਾਂਦੇ, ਅਸੀਂ ਤਾਂ ਗੈਸ ਤੇ ਚਾਹ ਹੀ ਧਰਦੇ ਹਾਂ ਬਸ। ਗੈਸ ਤੇ ਤਾਂ ਚਾਹ ਹੀ ਧਰਦੇ ਹਾਂ ਆਪਾਂ,
ਦੁੱਧ ਵੀ ਧਰਦੇ ਆ।
ਦੁੱਧ ਵੀ ਧਰਦੇ ਹਾਂ।
ਪੰਜ ਮਹੀਨੇ ਅਸੀਂ ਭਰਾਉਂਦੇ ਨੀ, ਸਿਲੰਡਰ ਸਾਡਾ ਮੁੱਕਦਾ ਨੀ।
ਅੱਛਾ,
ਬਸ।
ਲਓ ਜੀ, ਇਹ ਪਾਣੀ ਹੱਥੀ ਕਹਿੰਦੇ ਨੇ ਜਿਹੜੀ ਘਿਓ ਲਾ ਕੇ ਵਿੱਚ ਪਤਾ ਨੀ ਕਿੱਦਾਂ ਕਿੱਦਾਂ ਬਣਾਉਂਦੇ ਨੇ ਰੋਟੀ ਗੀਠੀ।
ਲੈ ਮਿਲ ਲੈ ਜਾ ਕੇ ਆ ਜਾ ਫਿਰ, ਡੰਡਾ ਤਿਆਰ ਆ।
ਕੀ ਕਰਦੀ ਹੈ ਛੋਟੋ?
ਲੈ ਜਿਹੜੀ ਤੇ ਉੱਥੇ ਤੇ ਲੈ ਜਾ।
ਲਓ ਜੀ, ਦਾਦੀ ਪੋਤੀ ਇਕੱਠੀਆਂ ਹੋ ਗਈਆਂ ਦੋਏ। ਹਾਂ ਬਈ, ਪਹਿਲਵਾਨ ਆ ਗਿਆ ਇੱਧਰ ਜੀ।
ਫੌਜੀ ਦੀ ਨਾ
ਓ ਸਕੂਲ ਕਾਹਦੇ ਨਹੀਂ ਗਿਆ
ਲੇਟ ਹੋ ਗਿਆ।
ਹੈਂ?
ਤਾਂ ਧੋਤਾ ਨੀ, ਥੁੱਕ ਦਾ ਲੈਣੀ ਪਿਆ ਸਾਈਡ ਤੇ।
ਉਹ ਫਾੜ ਗਈ।
ਮੈਂ ਕੀ ਪੁੱਛਣਾ ਤੂੰ ਸਕੂਲ ਦਾ, ਤੈਨੂੰ ਅੱਠ ਵਜੇ ਠਾ ਲਿਆ ਤਾਂ ਮੈਂ
ਕਿੱਥੇ?
ਆਹੋ।
ਛੇਤੀ ਕਰ।
ਲੱਗੇ ਆ ਤੇ ਅਸੀਂ ਤਾਂ ਸਾਦਾ ਹੀ ਖਾਣਾ ਖਾਣਾ ਹੈ, ਸਾਗ ਸਾਨੂੰ ਘੱਟ ਪਸੰਦ ਆ।